ਅ, ਹਲਕਾ ਡੇਰਾਬੱਸੀ ਜੋ ਸਿਆਸੀ ਹਲਚਲ ਚੱਲ ਰਹੀ ਹੈ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜੋ ਕਿਸੇ ਵੀ ਜਾਤ ਪਾਤ 'ਚ ਵਿਸ਼ਵਾਸ ਨਹੀਂ ਰੱਖਦੀ।
ਜੀ।
ਉਹ ਹਰ ਅੱਛੇ ਬੰਦੇ ਨੂੰ ਆਪਣੇ ਨਾਲ ਜੋੜਨਾ ਚਾਹੁੰਦੀ ਹੈ। ਸਾਡੀ ਪਾਰਟੀ ਇੱਕ ਅਨੁਸ਼ਾਸਨ ਵਾਲੀ ਪਾਰਟੀ ਹੈ। ਇਹਦੇ ਵਿੱਚ ਜਿਹਨੂੰ ਟਿਕਟ ਮਿਲਦੀ ਹੈ, ਬਾਕੀ ਸਾਰੇ ਉਹਦੇ ਪਿੱਛੇ ਚੱਲਦੇ ਨੇ।
ਜੀ।
ਜਿਹੜੇ ਨਹੀਂ ਚੱਲਦੇ, ਜਿਹੜੇ ਕੋਈ ਲਾਲਚ ਰੱਖ ਕੇ ਆਏ ਨੇ, ਫਿਰ ਉਸ ਵਕਤ ਉਹ ਦੂਜੀ ਪਾਰਟੀਆਂ ਵੱਲ ਮੂੰਹ ਕਰਦੇ ਤੇ ਸਦਾ ਵਾਸਤੇ ਪਾਰਟੀ ਤੋਂ ਦੂਰ ਹੋ।
ਜੀ।
ਕਈ ਬੰਦੇ ਕਹਿ ਰਹੇ ਆ ਵੀ ਖੰਨਾ ਜੀ ਨੇ ਸਰੈਂਡਰ ਕਰ ਦਿੱਤਾ, ਖੰਨਾ ਜੀ ਇਲੈਕਸ਼ਨ ਨਹੀਂ ਲੜਨਗੇ।
ਜੀ।
ਐਸਾ ਕੁਝ ਨਹੀਂ ਹੈ।
ਜੀ।
ਅਸੀਂ ਉਸ ਵਕਤ ਇਲੈਕਸ਼ਨ ਲੜੇ ਹਾਂ ਜਿਸ ਵਕਤ ਲੜਨਾ ਹੀ ਬੜਾ ਨਾਮੁਮਕਿਨ ਸੀ। ਤੇ ਪਾਰਟੀ ਆਪਣੇ ਜਿਹੜਾ ਵੀ ਉਹਨਾਂ ਦਾ ਕਾਰਜਕਰਤਾ ਕੰਮ ਮਾਰਕੀਟ ਫੀਲਡ ਵਿੱਚ ਕਰ ਰਿਹਾ, ਉਹਨਾਂ ਕੋਲ ਪਲ ਪਲ ਦੀ ਰਿਪੋਰਟ ਹੈ, ਛਣ ਛਣ ਦੀ ਰਿਪੋਰਟ ਹੈ ਕੌਣ ਕਿੰਨੇ ਪਾਣੀ 'ਚ ਹੈ, ਕੌਣ ਕੀ ਕਰ ਰਿਹਾ, ਕੌਣ ਕਿੰਨੇ ਦਿਨਾਂ ਵਾਸਤੇ ਆਇਆ ਹੈ।
ਜੀ। ਜੀ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ, Aone Punjabi Tv ਤੇ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਹਾਂ ਰਾ- ਆਪਣਾ ਜ਼ੀਰਕਪੁਰ ਵਿੱਚ, ਜਿੱਥੇ ਕਿ ਹਲਕਾ ਡੇਰਾਬੱਸੀ ਵਿੱਚ ਜੋ ਸਿਆਸੀ ਹਲਚਲ ਚੱਲ ਰਹੀ ਹੈ, ਉਸ ਬਾਰੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਅ, ਪੰਜਾਬ ਭਾਜਪਾ ਦੇ ਸੂਬਾ ਸਕੱਤਰ ਤੇ ਹਲਕਾ ਡੇਰਾਬੱਸੀ ਦੇ ਇੰਚਾਰਜ ਸੰਜੀਵ ਖੰਨਾ ਜੀ ਸਾਡੇ ਨਾਲ ਮੌਜੂਦ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਡੇਰਾਬੱਸੀ ਵਿੱਚ ਜੋ ਇਸ ਟਾਈਮ ਸਿਆਸੀ ਹਲਚਲ ਚੱਲ ਰਹੀ ਹੈ, ਉਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਅਹ ਖੰਨਾ ਜੀ, ਸਭ ਤੋਂ ਪਹਿਲਾਂ ਤੁਹਾਡਾ Aone Punjabi Tv ਤੇ ਬਹੁਤ-ਬਹੁਤ ਸਵਾਗਤ ਹੈ ਸਰ।
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।
ਅਹ ਸਰ, ਇਸ ਟਾਈਮ ਜੋ ਡੇਰਾਬੱਸੀ ਵਿੱਚ ਅਹ ਹਲਕਾ ਡੇਰਾਬੱਸੀ ਵਿੱਚ ਜੋ ਸਿਆਸੀ ਹਲਚਲ ਚੱਲ ਰਹੀ ਹੈ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਭਾਰਤੀ ਜਨਤਾ ਪਾਰਟੀ ਹਲਕਾ ਡੇਰਾਬੱਸੀ ਦੇ ਵਿੱਚ ਜਿੰਨੇ ਵੀ ਨਵੇਂ ਚਿਹਰੇ ਆਏ ਨੇ, ਚਾਹੇ ਉਹ ਅਕਾਲੀਆਂ ਤੋਂ ਆਇਆ ਹੈ, ਚਾਹੇ ਉਹ ਕਾਂਗਰਸ ਤੋਂ ਆਇਆ, ਉਹਦਾ ਸਵਾਗਤ।
ਜੀ।
ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜੋ ਕਿਸੇ ਵੀ ਜਾਤ ਪਾਤ 'ਚ ਵਿਸ਼ਵਾਸ ਨਹੀਂ ਰੱਖਦੀ।
ਜੀ।
ਉਹ ਹਰ ਅੱਛੇ ਬੰਦੇ ਨੂੰ ਆਪਣੇ ਨਾਲ ਜੋੜਨਾ ਚਾਹੁੰਦੀ ਹੈ। ਜਿਹੜਾ ਸਾਡੇ ਨਾਲ ਲੰਬਾ ਸਮੇਂ ਚੱਲਦਾ, ਉਹ ਰੁਕ ਜਾਂਦਾ ਹੈ। ਜਿਹੜਾ ਨਹੀਂ ਚੱਲਣਾ ਚਾਹੁੰਦਾ, ਕੁਝ ਹੋਰ ਜਿਗਿਆਸਾ ਜਾਂ ਇੱਛਾ ਲੈ ਕੇ ਆਉਂਦਾ, ਉਹ ਜਲਦੀ ਚਲਾ ਜਾਂਦਾ ਇਸ 'ਚ ਕੋਈ ਲੰਬੀ ਚੌੜੀ ਗੱਲ ਨਹੀਂ ਹੈ।
ਜੀ। ਜੀ।
ਤੇ ਜਿਹੜਾ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਕੇ ਜੁਆਇਨ ਕਰਦਾ ਹੈ, ਤੇ ਉਹਦਾ ਹਰ ਬੰਦੇ ਦਾ ਇੱਕ ਖੁਆਬ ਹੈ, ਹਰ ਬੰਦਾ ਮੰਤਰੀ, ਸੰਤਰੀ, ਸੀਐਮ, ਪੀਐਮ ਬਣਨਾ ਚਾਹੁੰਦਾ ਤੇ ਉਹ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ ਵੈਸੇ।
ਜੀ। ਜੀ।
ਪਾਰਟੀ ਦਾ ਸਾਰਿਆਂ ਦਾ ਸਵਾਗਤ ਕਰਦੀ, ਖੁੱਲੇ ਦਿਲ ਤੋਂ ਸਵਾਗਤ ਕਰਦੀ, ਪਰ ਇਲੈਕਸ਼ਨ ਲੜਨਾ ਔਰ ਇਹ ਸਭ ਪ੍ਰਾਰਬਧ ਕਹਿੰਦੇ ਆ ਨਾ, ਪ੍ਰਭੂ ਦੇ ਹੱਥ, ਸਭ ਕਿਸਮਤ ਦਾ ਖੇਲ ਹੈ।
ਜੀ ਜੀ ਜੀ।
ਕਿਸ ਨੂੰ ਟਿਕਟ ਮਿਲਦੀ ਹੈ, ਕਿਸ ਨੂੰ ਟਿਕਟ ਨਹੀਂ ਮਿਲਦੀ।
ਜੀ।
ਔਰ ਜੇ ਸਾਡੀ ਪਾਰਟੀ ਇੱਕ ਅਨੁਸ਼ਾਸਨ ਵਾਲੀ ਪਾਰਟੀ ਹੈ, ਇਹਦੇ ਵਿੱਚ ਜਿਹਨੂੰ ਟਿਕਟ ਮਿਲਦੀ ਹੈ, ਬਾਕੀ ਸਾਰੇ ਉਹਦੇ ਪਿੱਛੇ ਚੱਲਦੇ ਨੇ। ਜਿਹੜੇ ਨਹੀਂ ਚੱਲਦੇ, ਜਿਹੜੇ ਕੋਈ ਲਾਲਚ ਰੱਖ ਕੇ ਆਏ ਨੇ, ਫਿਰ ਉਸ ਵਕਤ ਉਹ ਦੂਜੀ ਪਾਰਟੀਆਂ ਵੱਲ ਮੂੰਹ ਕਰਦੇ ਤਾਂ ਸਦਾ ਵਾਸਤੇ ਪਾਰਟੀ ਤੋਂ ਦੂਰ ਹੋ ਜਾਂਦੇ।
ਜੀ ਜੀ। ਖੰਨਾ ਜੀ, ਜਿਸ ਤਰ੍ਹਾਂ ਕਿ ਦੇਖਿਆ ਗਿਆ ਹੈ, ਤੁਸੀਂ ਹਲਕੇ ਦੀ ਸੇਵਾ ਕਰ ਰਹੇ ਹੋ, ਕਾਫੀ ਲੰਬੇ ਸਮੇਂ ਤੋਂ ਬੀਜੇਪੀ ਦੇ ਨਾਲ ਜੁੜੇ ਹੋਏ ਹੋ ਤੇ ਲਾਸਟ ਵਾਰੀ ਤੁਸੀਂ ਅਹ, ਇਹ ਵਾਲੇ ਐਮਐਲਏ ਵਾਲੇ ਇਲੈਕਸ਼ਨ ਵੀ ਫਾਈਟ ਕੀਤੇ ਹੈ, ਤੇ ਹੁਣ ਜਿਸ ਤਰ੍ਹਾਂ ਕਿ ਅਹ, ਨਾਮ ਤੁਹਾਨੂੰ ਮੈਂ ਅਹ, ਦੱਸ ਹੀ ਦਿੰਦਾ, ਤੁਹਾਨੂੰ ਪਤਾ ਵੀ ਹੋਏਗਾ ਕਿ ਇੱਕ ਪੈਰਾਸ਼ੂਟ ਰਾਹੀਂ ਜੋ ਆਇਆ ਤੇ ਉਹਨਾਂ ਵੱਲੋਂ ਜੋ ਕੁਝ ਤੁਹਾਡੇ ਬਾਰੇ ਬੋਲਿਆ ਗਿਆ, ਆਖਿਰ ਉਹ ਕੀ ਸ਼ਬਦ ਸੀਗੇ ਔਰ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਤਰ੍ਹਾਂ ਦੀ ਅਫਵਾਹਾਂ ਬਾਜ਼ਾਰ ਦੇ ਵਿੱਚ ਗਰਮ ਹੈ। ਹਰ ਆਇਆ ਹੋ- ਹੋਇਆ ਸਾਡੀ ਪਾਰਟੀ 'ਚ ਸਦੱਸਿਆ, ਜਿਹੜਾ ਨੇ ਨਵੀਂ ਸਦੱਸਤਾ ਲਈ ਹੈ, ਕਈ ਬੰਦੇ ਕਹਿ ਰਹੇ ਆ ਵੀ ਖੰਨਾ ਜੀ ਨੇ ਸਰੈਂਡਰ ਕਰ ਦਿੱਤਾ, ਖੰਨਾ ਜੀ ਇਲੈਕਸ਼ਨ ਨਹੀਂ ਲੜਨਗੇ।
ਜੀ।
ਐਸਾ ਕੁਝ ਨਹੀਂ ਹੈ।
ਜੀ।
ਅਸੀਂ ਉਸ ਵਕਤ ਇਲੈਕਸ਼ਨ ਲੜੇ ਹਾਂ ਜਿਸ ਵਕਤ ਲੜਨਾ ਹੀ ਬੜਾ ਨਾਮੁਮਕਿਨ ਸੀ।
ਜੀ।
ਜਿਸ ਵਕਤ ਕਿਸਾਨੀ ਦਾ ਦੌਰ ਸੀ, ਹਰ ਪਾਸੋਂ ਡੰਡੇ ਲਾਠੀਆਂ ਪੈਂਦੀਆਂ ਸੀਗੀਆਂ, ਫਿਰ ਵੀ ਪਾਰਟੀ ਨੇ ਸਾਨੂੰ ਉਸ ਵਕਤ ਪ- ਅਹ ਮੈਦਾਨ ਵਿੱਚ ਉਤਾਰਿਆ ਤੇ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਉਸ ਇਲੈਕਸ਼ਨ ਨੂੰ ਲੜਿਆ, ਪਰ ਸਾਡਾ ਕਿਸੇ ਪਿੰਡ 'ਚ ਕੋਈ ਵਿਰੋਧ ਨਹੀਂ ਹੋਇਆ ਕਿਉਂਕਿ ਅਸੀਂ ਇਸ ਇਲਾਕੇ ਦੇ ਵਿੱਚ ਪਿਛਲੇ ਤਰਤਾਲੀ ਸਾਲ ਤੋਂ ਜੁੜੇ ਹੋਏ ਹਾਂ ਔਰ ਜ਼ਮੀਨੀ ਕੰਮਕਾਰ ਨਾਲ ਜੁੜੇ ਹੋਏ ਹਾਂ, ਤੇ ਸਾਰੇ ਲੋਕਾਂ ਦੇ ਵਿੱਚ ਸਾਡਾ, ਹਰ ਬਰਾਦਰੀ ਦੇ ਵਿੱਚ, ਛੱਤੀ ਬਰਾਦਰੀ ਦੇ ਵਿੱਚ ਸਾਡਾ ਸਹਿਚਾਰ ਹੈ, ਸਾਡਾ ਆਉਣ ਜਾਣ ਹੈ।
ਜੀ। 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 ਜੀ।
ਇਹ ਕਹਿਣਾ ਬਿਲਕੁਲ ਗਲਤ ਹੈ ਕਿ ਸੰਜੀਵ ਖੰਨਾ ਜੀ ਇਲੈਕਸ਼ਨ ਦੀ ਇੱਛਾ ਨਹੀਂ ਰੱਖਦੇ ਔਰ ਉਹਨਾਂ ਨੇ ਸਰੈਂਡਰ ਕਰਤਾ। ਸੰਜੀਵ ਖੰਨਾ ਮਰ ਸਕਦਾ ਹੈ, ਸਰੈਂਡਰ ਨਹੀਂ ਕਰ ਸਕਦਾ।
ਜੀ।
ਸੰਜੀਵ ਖੰਨਾ ਨੇ, ਮੈਂ ਤੁਹਾਨੂੰ ਪਹਿਲੇ ਦੱਸਿਆ, ਹਰ ਬੰਦੇ ਦੀ ਇੱਛਾ ਹੁੰਦੀ ਹੈ ਜਿਹੜਾ ਰਾਜਨੀਤੀ ਜਾਂਦਾ ਹੈ।
ਜੀ।
ਮੈਂ ਵੀ ਇਲੈਕਸ਼ਨ ਲੜਨਾ ਚਾਹੁੰਦਾ ਮੈਂ ਵੀ ਅੱਗੇ ਰਾਜਨੀਤੀ ਦੇ ਵਿੱਚ ਵਧਣਾ ਚਾਹੁੰਦਾ ਔਰ ਵੱਧ ਰਹੇ ਹਾਂ।
ਜੀ। ਜੀ। ਜੀ।
ਪਾਰਟੀ ਦੀ ਬੜੀ ਕਿਰਪਾ ਹੈ।
ਜੀ।
ਪਾਰਟੀ ਕੰਮ ਦੇਖ ਕੇ ਆਪਣੇ ਆਪ ਆਪਣੇ ਹਿਸਾਬ ਨਾਲ ਅਹੁਦੇ ਦਿੰਦੀ ਹੈ। ਦੋ ਵਾਰੀ ਪਾਰਟੀ ਨੇ ਸੈਕਟਰੀ ਬਣਾਤਾ, ਦੋ ਵਾਰੀ ਪ੍ਰਭਾਰੀ ਬਣਾ ਦਿੱਤਾ, ਇੱਕ ਵਾਰੀ ਬਰਨਾਲੇ ਦਾ ਬਣਾਤਾ, ਇੱਕ ਵਾਰੀ ਜਲੰਧਰ ਦਾ ਬਣਾ ਦਿੱਤਾ, ਹੋਰ ਕਈ ਜਗ੍ਹਾ ਉਹਨਾਂ ਨੇ ਇੱਕ ਵਾਰੀ ਹੰਡਿਆਏ ਦਾ ਬਣਾ ਦਿੱਤਾ, ਇੱਕ ਵਾਰੀ ਘਨੌਰ ਦਾ ਬਣਾ ਦਿੱਤਾ।
ਜੀ। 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 ਜੀ।
ਮਤਲਬ ਪਾਰਟੀ ਜਿਹੜੀ ਹੈ ਔਰ ਵਿਦ ਮੰਤਰਾਲੇ ਦੇ ਵਿੱਚ ਆਪਣੇ ਜਿਹੜਾ ਵਿੱਤ ਸਾਡਾ ਇੱਥੇ ਦਾ ਪੰਜਾਬ ਦਾ ਹੈਗਾ, ਉਹਦੇ 'ਚ ਵੀ ਛੋਟੀ ਮੋਟੀ ਪੋਸਟ ਉਹਨਾਂ ਨੇ ਸਾਨੂੰ ਦਿੱਤੀ ਕੰਮ ਕਰਨ ਵਾਸਤੇ।
ਜੀ।
ਤੇ ਪਾਰਟੀ ਆਪਣੇ ਜਿਹੜਾ ਵੀ ਉਹਨਾਂ ਦਾ ਕਾਰਜਕਰਤਾ ਕੰਮ ਮਾਰਕੀਟ ਫੀਲਡ 'ਚ ਕਰ ਰਿਹਾ, ਉਹਨਾਂ ਕੋਲ ਪਲ ਪਲ ਦੀ ਰਿਪੋਰਟ ਹੈ, ਛਣ ਛਣ ਦੀ ਰਿਪੋਰਟ ਹੈ, ਕੌਣ ਕਿੰਨੇ ਪਾਣੀ 'ਚ ਹੈ, ਕੌਣ ਕੀ ਕਰ ਰਿਹਾ, ਕੌਣ ਕਿੰਨੇ ਦਿਨਾਂ ਵਾਸਤੇ ਆਇਆ ਹੈ।
ਜੀ। ਜੀ।
ਇਹ ਐਸੀ ਕੋਈ ਗੱਲ ਨਹੀਂ ਹੈ, ਕੋਈ ਭੈ ਵਾਲੀ, ਕੋਈ ਚਿੰਤਾ ਵਾਲਾ ਕੋਈ ਵਿਸ਼ੇ ਨਹੀਂ ਹੈ।
ਪਰ ਸਰ, ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਤਾਂ ਇੱਕਦਮ ਹੱਲਾ ਪਾਇਆ ਹੋਇਆ ਹੈ, ਇਸ ਤਰ੍ਹਾਂ ਹੈ, ਉਹ ਹੈ, ਫਲਾਣਾ ਹੈ। ਅਹ ਜਿੱਦਾਂ ਤੁਸੀਂ ਦੱਸਿਆ ਕਿ ਖੰਨਾ ਜੀ ਅਹ, ਮਤਲਬ ਸਰੈਂਡਰ ਕਰ ਗਏ, ਇਲੈਕਸ਼ਨ ਲੜਨ ਦੀ ਚਾਹ ਨਹੀਂ ਹੈ, ਤਾਂ ਉਸ ਚੀਜ਼ ਨੂੰ ਕਿੱਦਾਂ ਤੁਹਾਡੇ ਨਾਲ ਕਿੱਦਾਂ ਮੈਚ ਕਰ ਰਹੇ ਹੈ?
ਸਰ, ਕਈ ਤਰ੍ਹਾਂ ਦੇ ਕਾਰਜਕਰਤਾ ਹੈ ਸਾਡੇ ਨਾਲ, ਜਿਹੜੇ ਕਾਰਜਕਰਤਾ ਜੁੜੇ ਰਹਿੰਦੇ ਆ। ਕਈ ਤਰ੍ਹਾਂ ਦੇ ਬੰਦਾ ਆਪਣੇ ਮਨ ਦੇ ਵਿੱਚ ਵਿਚਾਰ ਲੈ ਕੇ, ਪ੍ਰਲੋਭਨ ਲੈ ਕੇ ਨਾਲ ਜੁੜਦਾ ਹੈ।
ਜੀ।
ਜਦ ਕਦੇ ਉਹ ਨਹੀਂ ਪੂਰਨ ਹੁੰਦੇ ਤੇ ਫਿਰ ਉਹ ਦੂਜੇ ਪਾਸੇ ਰੁਖ ਕਰ ਲੈਂਦਾ।
ਜੀ।
ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਸੰਜੀਵ ਖੰਨਾ ਜਿਹੜਾ ਟੁੱਟ ਜਾਏਗਾ ਜਾਂ ਇਲੈਕਸ਼ਨ ਨਹੀਂ ਲੜੇਗਾ ਜਾਂ ਗਲਤ ਪ੍ਰਚਾਰ ਪ੍ਰਸਾਰ ਦੇ ਨਾਲ ਇਹ ਟੁੱਟ ਜਾਏਗਾ ਤੇ ਘਰ ਬੈਠ ਜਾਏਗਾ। ਇਹ ਤਾਂ ਉਹ ਸ਼ਖਸ, ਉਹ ਇਨਸਾਨ ਹੈ ਜਿਸ ਵਕਤ ਪਾਰਟੀ ਦੇ ਵਿੱਚ ਕੁੱਲ ਇੱਥੇ ਅੱਠ ਹਜ਼ਾਰ ਵੋਟ ਸੀਗੀ।
ਜੀ।
ਉਹ ਟੋਟਲ ਸੰਖਿਆ ਮੰਡਲ ਦੀ ਟੋਟਲ ਇੱਥੇ ਅਗਰ ਜੀ ਗਿਣੀ ਜਾਈਏ, ਜੀਰਕਪੁਰ, ਡੇਰਾਬੱਸੀ ਔਰ ਲਾਲੜੂ ਟੋਟਲ ਮਿਲਾ ਕੇ ਵੀਹ ਬੰਦੇ ਨਹੀਂ ਹੁੰਦੇ ਸੀ।
ਜੀ।
ਉਸ ਵਕਤ ਸੰਜੀਵ ਖੰਨਾ ਨੇ ਇਲੈਕਸ਼ਨ ਲੜਿਆ ਬਿਨਾਂ ਤਜਰਬੇ, ਇੱਕੀ ਦਿਨਾਂ ਦੇ ਵਿੱਚ ਅੱਠ ਹਜ਼ਾਰ ਵੋਟ ਤੋਂ ਸਤਾਈ ਹਜ਼ਾਰ ਵੋਟ ਤੇ ਪਹੁੰਚਾਈ ਹੈ।
ਜੀ। ਜੀ ਜੀ।
ਔਰ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਅਸੀਂ ਇੱਥੇ ਛਿਆਹਠ ਹਜ਼ਾਰ ਵੋਟ ਤੇ ਪਹੁੰਚਾ ਕਰਕੇ ਮਹਾਰਾਣੀ ਸਾਹਿਬਾ ਨੂੰ ਆਪਣੀ ਲੋਕ ਸਭਾ ਇਸ ਸੀਟ ਤੋਂ, ਮਤਲਬ ਵਿਧਾਨ ਸਭਾ ਸੀਟ ਤੋਂ, ਡੇਰਾਬੱਸੀ ਤੋਂ ਵੀਹ ਹਜ਼ਾਰ ਵੋਟਾਂ ਤੋਂ ਇੱਥੋਂ ਅਸੀਂ ਜਿਤਾ ਕੇ ਭੇਜਿਆ।
ਜੀ ਸਰ, ਲੱਗਦਾ ਕਿ ਜਿਸ ਤਰ੍ਹਾਂ ਮੰਡਲ ਵਿੱਚ ਆਪਸ ਵਿੱਚ ਹੀ ਦੋ ਗੁੱਟ ਬਣੇ ਹੋਏ ਹੈ, ਇੱਕ ਇਸ ਤਰ੍ਹਾਂ ਹੈ, ਇੱਕ ਉਸ ਤਰ੍ਹਾਂ ਹੈ, ਇੱਕ ਇੱਕ ਪਾਸੇ ਹੈ, ਇੱਕ ਪੂਰਬ ਪਾਸੇ ਹੈ, ਇੱਕ ਪੱਛਮੀ ਪਾਸੇ ਹੈ, ਤੇ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਅਗਰ ਤੁਹਾਨੂੰ ਟਿਕਟ ਮਿਲਦੀ ਹੈ ਜਾਂ ਕਿਸੇ ਹੋਰ ਨੂੰ ਟਿਕਟ ਮਿਲਦੀ ਹੈ ਤਾਂ ਮੰਡਲ ਵਾਲੇ ਸਾਥ ਦੇਣਗੇ?
ਐਸੀ ਕੋਈ ਗੁੱਟਬਾਜ਼ੀ ਨਹੀਂ ਹੈ। ਸਾਡੀ ਪੂਰੀ ਭਾਰਤੀ ਜਨਤਾ ਪਾਰਟੀ ਇੱਕ ਹੋ ਕੇ ਚੱਲਦੀ ਹੈ, ਸਾਰਿਆਂ ਦਾ ਆਪਸ ਵਿੱਚ ਪ੍ਰੇਮ ਪਿਆਰ ਹੈ।
ਜੀ।
ਐਸਾ ਕੁਝ ਨਹੀਂ ਹੈ।
ਸਰ, ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਸੀ, ਹੁਣ ਇੱਥੇ?
ਸਰ, ਇੱਥੇ ਅੱਜ ਵੀ ਰੌਣਕਾਂ ਨੇ।
ਜੀ।
ਕੰਮਕਾਰ ਜ਼ਿਆਦਾ ਹੋਣ ਕਰਕੇ ਦੇਖੋ, ਸਾਡਾ ਡੇਲੀ ਰੂਟੀਨ ਕਿਸੇ ਨਾ ਕਿਸੇ ਇਲਾਕੇ ਦੇ ਵਿੱਚ ਆਣਾ ਜਾਣਾ ਹੈ।
ਜੀ। ਜੀ।
ਤੇ ਰੋਜ਼ ਜਿਹੜਾ ਪਾਰਟੀ ਵੱਲੋਂ ਕਾਰਜਕ੍ਰਮ ਦਿੱਤਾ ਜਾਂਦਾ, ਹੁਣ ਕੱਲ ਵੀ ਤਰਨਤਾਰਨ ਜਾਣਾ, ਕੱਲ ਵੀ ਅਸੀਂ ਕਿਤੇ ਗਏ ਹੋਏ ਸੀ।
ਜੀ। ਜੀ।
ਜਿਹੜੇ ਪਾਰਟੀ ਦੇ ਕੰਮ ਹੈ ਉਹ ਸਰਵੋਪਰੀ, ਸਭ ਤੋਂ ਪਹਿਲਾਂ ਉਹ ਕੰਮ ਨੇ, ਬਾਅਦ ਚੋਂ ਜਿਹੜਾ ਆਪਣੀ ਲੋਕਲ ਕੰਮ ਹੈ ਉਹ ਹੁਣ ਸਾਡੇ ਕੋਲ ਵਿਵਸਥਾ ਹੋਣ ਕਰਕੇ ਸਵੇਰੇ ਸਵੇਰੇ ਘਰ ਬੁਲਾ ਲੈਂਦੇ ਹਾਂ।
ਜੀ। ਜੀ। ਜੀ।
ਛੇ ਵਜੇ ਗਾਵਾਂ ਚੋਂ ਫੋਨ ਆਉਣ ਲੱਗ ਜਾਂਦੇ, ਸੱਤ ਵਜੇ ਘਰ ਮੇਲੇ ਲੱਗ ਜਾਂਦੇ।
ਜੀ ਜੀ।
ਅਸੀਂ ਅੱਜ ਵੀ ਸਾਡੇ ਦਸ ਤੋਂ ਬਾਰਾਂ ਕੰਮ ਲੋਕਾਂ ਦੇ ਪ੍ਰਤੀ ਦਿਨ ਕਰਵਾਉਣ ਦਾ ਜਿਹੜਾ ਮਤਲਬ ਕਿ ਤੁਸੀਂ ਸਮਝੋ ਸਿਸਟਮ ਹੈਗਾ, ਸਾਡੀ ਪੂਰੀ ਟੀਮ, ਪੂਰੀ ਟੀਮ, ਇੱਕ ਬੰਦਾ ਨਹੀਂ।
ਜੀ। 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 ਜੀ ਜੀ।
ਅੱਜ ਵੀ ਪੰਜਾਹ ਬੰਦੇ ਸਾਡੇ ਐਸੇ ਹੈ ਜਿਹੜੇ ਪੂਰੇ ਹਲਕੇ ਦੇ ਵਿੱਚ ਰੋਜ਼ ਲੋਕਾਂ ਦੇ ਕੰਮ ਕਰਾਉਂਦੇ ਆ। ਉਹ ਸਾਰਿਆਂ ਦੀ ਗੱਲਾਂ ਅਸੀਂ ਬੜੇ ਧਿਆਨ ਨਾਲ ਸੁਣਦੇ ਆ।
ਜੀ।
ਉਹ ਸਾਰਿਆਂ ਦੇ ਸੁੱਖ ਦੁੱਖ ਦੇ ਵਿੱਚ ਉਹਨਾਂ ਦੇ ਨਾਲ ਹੈ।
ਜੀ ਹਾਂ ਸਰ, ਜਿੱਦਾਂ ਕਿ ਤਰਨਤਾਰਨ ਦੇ ਬਾਈ ਇਲੈਕਸ਼ਨ ਹੈ, ਲੱਗਦਾ ਕਿ ਇਸ ਵਾਰ ਜੋ ਵੋਟ ਪਰਸੈਂਟੇਜ ਹੈ ਉਹ ਵਧੇਗਾ?
ਬਿਲਕੁਲ ਵਧੇਗਾ, ਸ਼ੁਰੂ ਤੋਂ ਚੱਲਿਆ ਆ ਰਿਹਾ। ਬਾਈ ਦੇ ਵਿੱਚ ਪੌਣੇ ਛੇ ਪਰਸੈਂਟ ਸੀਗਾ।
ਜੀ।
ਉਸ ਤੋਂ ਬਾਅਦ ਦੁਬਾਰਾ ਜਦ ਆਪਣੇ ਬਾਈ ਇਲੈਕਸ਼ਨ ਹੋਏ ਸੀ, ਅਠਾਰਾਂ ਪਰਸੈਂਟ ਤੇ ਪਹੁੰਚ ਗਏ।
ਜੀ ਜੀ ਜੀ
ਹੁਣ ਅਠਾਰਾਂ ਤੋਂ ਅਸੀਂ ਜਦ ਲੁਧਿਆਣਾ ਲ- ਲੜੇ ਹਾਂ, ਉਹ ਅਠਾਰਾਂ ਤੋਂ ਵੀ ਉੱਪਰ ਗਏ।
ਜੀ।
ਇਸ ਵਾਰ ਅਸੀਂ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਦੇਖੋ ਕਿ ਅਸੀਂ ਬਹੁਤ ਅੱਛਾ ਵੋਟ ਕਲੈਕਸ਼ਨ ਜਿਹੜਾ ਹੈ, ਆਪਣਾ ਨੰਬਰ ਆਫ ਵੋਟਸ ਅਸੀਂ ਵਧਾਵਾਂਗੇ, ਪਰਸੈਂਟੇਜ ਆਫ ਵੋਟ।
ਜੀ ਜੀ। ਹਾਂ ਸਰ, ਲਾਸਟ ਵਿੱਚ ਫਿਰ ਇੱਕ ਕੋਈ ਸਵਾਲ, ਕੀ ਕਹਿਣਾ ਚਾਹੁੰਦੇ ਹੋ ਆਪਣੇ ਅਹ, ਹਲਕਾ ਨਿਵਾਸੀਆਂ ਨੂੰ ਤੇ ਆਪਣੇ ਜੋ ਕੰਪੀਟੀਟਰ ਹੈ ਤੇ ਵਿਰੋਧੀਆਂ ਨੂੰ?
ਦੇਖੋ, ਭਾਰਤੀ ਜਨਤਾ ਪਾਰਟੀ 'ਚ ਕੋਈ ਕਿਸੇ ਦਾ ਵਿਰੋਧੀ ਨਹੀਂ ਹੈ। ਸਾਰੇ ਅਸੀਂ ਇਕਜੁੱਟ ਹੋ ਕੇ ਕੰਮ ਕਰਦੇ ਹਾਂ। ਤੁਹਾਨੂੰ ਫਿਰ ਕਹਿ ਰਹੇ ਹਾਂ, ਹੁਕਮਨਾਮਾ ਪਾਰਟੀ ਨੇ ਦੇਣਾ ਹੈ। ਕੌਣ ਬੰਦਾ ਇੱਥੋਂ ਇਲੈਕਸ਼ਨ ਲੜੇਗਾ, ਜਿਹੜਾ ਲੜੇਗਾ, ਬਾਕੀ ਸਾਰੇ ਉਹਦੇ ਪਿੱਛੇ ਚੱਲਣਗੇ।
ਜੀ।
ਐਸਾ ਕੋਈ ਵਿਰੋਧ ਨਹੀਂ ਹੈ।
ਜੀ।
ਆਪਸ 'ਚ ਬਿਲਕੁਲ ਬਹੁਤ ਹੀ ਵਧੀਆ ਸਹਿ ਸਹਿਚਾਰ ਹੈ, ਸਾਰਿਆਂ ਨਾਲ ਮਿਲਣ ਵਰਤਨ ਬਹੁਤ ਅੱਛਾ ਹੈ। ਸਾਰੇ ਮੰਡਲ ਸਾਡੇ ਆਪਣੇ ਨਾਲ ਹੈ, ਸਾਰੇ ਇਕੱਠੇ ਹੈ, ਕੋਈ ਵਿਰੋਧਾਭਾਸ ਨਹੀਂ।
ਜੀ। ਜੀ ਇਹ ਸੀਗੇ ਸਾਡੇ ਨਾਲ ਸੰਜੀਵ ਖੰਨਾ ਜੀ, ਹਲਕਾ ਡੇਰਾਬੱਸੀ ਤੋਂ ਇੰਚਾਰਜ ਤੇ ਭਾਜਪਾ ਦੇ ਪੰਜਾਬ ਸੂਬਾ ਸਕੱਤਰ, ਜਿਨ੍ਹਾਂ ਨੇ ਦੱਸਿਆ ਕਿ ਸੰਜੀਵ ਖੰਨਾ ਨਾ ਤਾਂ ਝੁਕੇਗਾ ਨਾ ਟੁੱਟੇਗਾ ਤੇ ਇਲੈਕਸ਼ਨ ਦੀ ਜੋ ਇਹਨਾਂ ਵੱਲੋਂ ਮਨ ਵਿੱਚ ਚਾਹ ਹੈ ਉਹ ਜ਼ਰੂਰ ਲੜ ਕੇ ਰਹਿਣਗੇ। ਅਗਰ ਪਾਰਟੀ ਉਹਨਾਂ ਨੂੰ ਮੌਕਾ ਦਿੰਦੀ ਹੈ ਤਾਂ ਉਹ ਦੋ ਹਜ਼ਾਰ ਸਤਾਈ ਵਾਲਾ ਇਲੈਕਸ਼ਨ ਜੋ ਹੈ ਉਹ ਜ਼ਰੂਰ ਲੜ ਕੇ ਰਹਿਣਗੇ, ਚਾਹੇ ਕੋਈ ਕਿੰਨਾ ਵੀ ਵਿਰੋਧ ਕਰਦਾ ਰਹੇ। ਜਤਿੰਦਰ ਲੱਕੀ, Aone Punjabi Tv, Zirakpur, Derabassi.